ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋ ਜੀ? ਹੋਪ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਸਾਰੇ ਬਹੁਤ ਵਧੀਆ ਹੋਵੋਗੇ। ਲਓ ਜੀ, ਆਪਾਂ ਫਿਰ ਤੁਹਾਡੇ ਲਈ ਰੰਗ ਰਸ਼ੀਆ ਕੱਟ ਪੀਸ ਲੈ ਕੇ ਆਏ ਆ ਜੀ ਮਿਲਨਾਜ਼ ਕਾਟਨ ਦੇ। ਬਹੁਤ ਹੀ ਜ਼ਿਆਦਾ ਵਧੀਆ ਸੌਫਟ ਵਾਲਾ ਸਟੱਫ ਹੈਗਾ ਤੇ ਇਹਨਾਂ ਦੇ ਨਾ ਤਾਂ ਕਲਰ ਜਾਂਦੇ, ਨਾ ਹੀ ਇਹਨਾਂ ਦੇ ਸ਼ਰਿੰਕਿੰਗ ਵਗੈਰਾ ਦੀ ਕੋਈ ਪ੍ਰੋਬਲਮ, ਐਜ਼ it is ਹੀ ਰਹਿੰਦੇ ਆ। ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ, ਬਿਲਕੁਲ ਟਰਾਂਜ਼ੀ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਸੌਫਟ ਐਂਡ ਫਾਈਨ ਵਾਲਾ, ਗਰਮੀਆਂ ਦੇ ਵਿੱਚ, ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੈਗਾ ਇਹ। ਤੇ ਜੋ ਸਟੱਫ ਆਪਾਂ ਨੂੰ ਤੇਰਾਂ ਸੌ ਚੌਦਾਂ ਸੌ ਰੁਪਏ ਦੇ ਵਿੱਚ ਮਾਰਕੀਟ ਦੇ ਵਿੱਚ ਮਿਲਦਾ ਹੈਗਾ, ਉਹ ਵਾਲਾ ਸਟੱਫ ਹੈ। ਆਪਾਂ ਨਵੇਂ ਸਬਸਕ੍ਰਾਈਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਕਿਉਂਕਿ ਮੇਰੇ ਪੁਰਾਣੇ ਤਾਂ ਜੁੜੇ ਹੋਏ ਨੇ, ਬਹੁਤ ਸਾਰੀਆਂ ਭੈਣਾਂ ਕੋਲੇ ਜਾ ਚੁੱਕੇ ਨੇਗੇ, ਡੇਲੀ ਜਾ ਰਹੇ ਨੇਗੇ ਤੇ ਉਹਨਾਂ ਨੂੰ ਤਾਂ ਪਤਾ ਹੀ ਹੈ ਕਿੱਦਾਂ ਦਾ ਸਟੱਫ ਹੈਗਾ। ਬਾਕੀ ਸਾਰਿਆਂ ਦਾ ਬਹੁਤ ਜ਼ਿਆਦਾ thank you ਕਿ ਸਾਰਿਆਂ ਦੇ ਬਹੁਤ ਸੋਹਣੇ ਸੋਹਣੇ ਮੈਸੇਜ ਆਉਂਦੇ ਨੇ ਜੀ ਕਿ ਤੁਹਾਡਾ ਸਟੱਫ ਸਾਨੂੰ ਬਹੁਤ ਅੱਛਾ ਲੱਗਦਾ ਹੈਗਾ, ਜਿਨ੍ਹਾਂ ਕੋਲ ਭੈਣਾਂ ਕੋਲੇ ਮੇਰੇ ਸੂਟ ਪਹੁੰਚ ਰਹੇ ਨੇਗੇ। ਬਹੁਤ ਸਾਰੀਆਂ ਭੈਣਾਂ ਤਾਂ ਜੇ ਕਈ ਵਾਰ ਐਦਾਂ ਗਲਤੀ ਨਾਲ ਹੋਰ ਕਿਸੇ ਤੋਂ ਵੀ ਸੇਮ ਪੇਮੈਂਟ ਪੈ ਪੈ ਜਾਂਦੀ ਹੈਗੀ, ਕਿਸੇ ਦਾ ਹੋਰ ਸੂਟ ਇੱਧਰ ਉੱਧਰ ਹੋ ਜਾਂਦਾ ਹੈਗਾ, ਤਾਂ ਉਹ ਬਹੁਤ ਸਾਰੇ ਜ਼ਿਆਦਾ ਅੰਡਰਸਟੈਂਡ ਕਰਦੇ ਨੇਗੇ ਸਾਡੇ ਨਾਲ ਵੀ ਕੋਈ ਗੱਲ ਨਹੀਂ ਜੀ, ਅਸੀਂ ਹੋਰ ਲੈ ਲੈਂਦੇ ਹੈਗੇ। ਮੇਰੀ ਵੀਡੀਓਜ਼ ਉਹ ਦੇਖ ਰਹੇ ਹੋਣਗੇ, ਸਾਰਿਆਂ ਨੂੰ ਬਹੁਤ ਜ਼ਿਆਦਾ ਧੰਨਵਾਦ, thank you so ਮੱਚ ਤੇ ਇੰਨਾ ਪਿਆਰ ਦੇਣ ਦੇ ਲਈ। ਲਓ ਜੀ, ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਸਾਢੇ ਚਾਰ ਮੀਟਰ ਦਾ ਜੀ, ਚਾਰ ਸੱਠ ਦਾ ਪੀਸ ਬਲੈਕ 'ਚ। ਇਹਦੇ ਵਿੱਚ ਇੱਕ ਢਾਈ ਮੀਟਰ ਦਾ ਹੈਗਾ ਤੇ ਇੱਕ ਦੋ ਮੀਟਰ ਦਾ ਹੈਗਾ ਜੀ। ਤੇ ਨੈਕਸਟ ਵਨ ਇੱਕ ਹੋਰ ਪੀਸ ਹੈਗਾ ਜੀ ਦੋ ਮੀਟਰ ਦਾ। ਲਓ ਜੀ, ਇਹਦੇ ਵਿੱਚੋਂ ਕੋਈ ਵੀ ਪੀਸ ਤੁਸੀਂ ਲੈ ਸਕਦੇ ਹੋ, ਸਾਰਾ ਵੀ ਲੈ ਸਕਦੇ ਹੋਗੇ ਜੇ ਤੁਸੀਂ ਦੋ ਤਿੰਨ ਜਣਿਆਂ ਨੇ ਸੂਟ ਬਣਾਉਣਾ ਹੈਗਾ। ਬਲੈਕ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈਗਾ, ਲੇਸਿਸ ਵਗੈਰਾ ਨਾਲ ਬੜੇ ਅੱਛੇ ਅੱਛੇ ਡਿਜ਼ਾਈਨ ਬਣਦੇ। ਲਓ ਜੀ, ਇੱਕ ਇਹ ਆ ਗਿਆ ਜੀ ਚਾਰ ਦਸ ਦਾ ਪੀਸ। ਕੱਲ੍ਹ ਰਹਿ ਗਈਆਂ ਸੀ ਭੈਣਾਂ ਤੇ ਅੱਜ ਇਹ ਪ੍ਰਿੰਟ ਦੇ ਵਿੱਚ ਇਹ ਕਲਰ ਆ ਗਿਆ ਜੀ। ਕੱਲ੍ਹ ਮੈਰੂਨ ਕਲਰ ਆਇਆ ਸੀਗਾ, ਬਲੂ ਕਲਰ ਆਇਆ ਸੀਗਾ। ਨਾਲ ਦੀ ਨਾਲ ਹੀ ਕਲੀਅਰ ਹੁੰਦਾ ਜੀ ਸਾਰਾ ਸਟਾਕ ਹੈ ਜਿਹੜਾ, ਇਹ ਵੀ ਚਾਰ ਮੀਟਰ ਦਾ ਹੈ ਜੀ। ਤੇ ਬਹੁਤ ਜ਼ਿਆਦਾ ਭੈਣਾਂ ਪਸੰਦ ਕਰ ਰਹੇ ਨੇ ਜੀ ਆਪਣੇ ਸੂਟਾਂ ਨੂੰ, ਬਹੁਤ ਜ਼ਿਆਦਾ, ਬਹੁਤ ਵਧੀਆ ਰਿਸਪੌਂਸ ਹੈ ਜੀ। ਲਓ ਜੀ, ਨੈਕਸਟ ਕਲਰ ਇਹ ਵਾਲਾ ਆ ਗਿਆ ਜੀ ਤੇ ਬਹੁਤ ਸੋਹਣਾ ਇਹ ਵੀ ਸ਼ੇਡ, ਚਾਰ ਮੀਟਰ ਦਾ ਪੀਸ ਹੈ ਜੀ ਇਹ ਵੀ। ਤੇ ਨੈਕਸਟ ਆ ਗਿਆ ਜੀ ਇਹਦੇ ਨਾਲ ਦਾ ਦੋ ਵੀਹ ਦਾ ਪੀਸ। ਤੁਸੀਂ ਸਾਰਾ ਲੈ ਸਕਦੇ ਹੋ, ਸ਼ਰਟ ਪੀਸ ਲੈ ਸਕਦੇ ਹੋ, ਪੂਰਾ ਸੂਟ ਲੈ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈਗਾ, ਪੀਚ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਵਿੱਚ ਇੱਕ ਦੋ ਮੀਟਰ ਦਾ ਪੀਸ ਹੈ ਜੀ, ਇੱਕ ਦੋ ਚਾਲੀ ਦਾ। ਜਿਵੇਂ ਜੇ ਤੁਸੀਂ ਚਾਰ ਚਾਲੀ ਲੈਣਾ ਚਾਹੁੰਦੇ ਹੋ ਤਾਂ ਐਦਾਂ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਪੰਜ ਮੀਟਰ ਦਾ ਪੀਸ ਹੈਗਾ ਜੀ, ਪੂਰਾ ਕੱਟ ਪੰਜ ਮੀਟਰ ਦਾ, ਤੁਸੀਂ ਇਹ ਲੈ ਸਕਦੇ ਹੋਗੇ ਪੰਜ ਮੀਟਰ ਦਾ ਸੂਟ। ਤੇ ਉਸ ਤੋਂ ਬਾਅਦ ਫਿਰ ਪੰਜ ਮੀਟਰ ਦਾ ਇੱਕ ਇਹਦੇ ਨਾਲ ਦਾ ਪੀਸ ਹੈਗਾ, ਇਹ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਇਹਨਾਂ ਨੂੰ ਸਟਿਚ ਕਰਵਾ ਕੇ, ਅਨਸਟਿਚ, ਦੁਪੱਟਾ, ਵਿਦਆਊਟ ਦੁਪੱਟਾ, ਜਿੱਦਾਂ ਵੀ ਲੈਣਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ ਜੀ। ਤੇ ਨੈਕਸਟ ਆ ਗਿਆ ਜੀ ਇਹ ਵਾਲਾ ਸ਼ੇਡ ਗ੍ਰੇ, ਇਹਦੇ ਵਿੱਚ ਕੱਲ੍ਹ ਹੋਰ ਕਲਰ ਆਇਆ ਸੀਗਾ, ਉਹ ਬੜਾ ਡਿਮਾਂਡ 'ਤੇ ਰਿਹਾ ਭੈਣਾਂ ਦਾ, ਹੈ ਨਾ, ਕਿਉਂਕਿ ਜਿਹੜਾ ਸੂਟ ਹੁੰਦਾ ਜੀ ਉਹ ਤਾਂ ਇਹ ਜੇ ਦੋ ਪੀਸ ਹੁੰਦੇ ਨੇ ਦੋਵਾਂ ਕੋਲੇ ਜਾਣਗੇ ਜੀ, ਇੱਕ ਹੁੰਦਾ ਇੱਕ ਕੋਲ ਹੀ ਜਾਊਗਾ ਜੀ, ਦੇਖੋ ਹੈ ਨਾ। ਅਤੇ ਫਿਰ ਉਹ ਰਹਿ ਜਾਂਦੀਆਂ ਨੇ ਭੈਣਾਂ, ਬਹੁਤ ਮੈਸੇਜ ਆਉਂਦੇ ਨੇ, ਹੁਣ ਤੱਕ ਵੀ ਆ ਰਹੇ ਨੇਗੇ। ਅਤੇ ਲਓ ਜੀ, ਇਹ ਤਿੰਨ ਮੀਟਰ ਦਾ ਹੈਗਾ ਜੀ, ਸੱਤ ਮੀਟਰ ਬਣ ਗਿਆ। ਸਾਰਾ ਲੈਣਾ ਚਾਹੁੰਦੇ ਹੋ ਸਾਰਾ ਲੈ ਸਕਦੇ ਹੋ। ਇੱਦਾਂ ਵੀ ਹੋ ਜਾਂਦਾ ਜੀ, ਜਿਵੇਂ ਇਹ ਚਾਰ ਮੀਟਰ ਦੇ, ਜੇ ਕੋਈ ਭੈਣ ਕਹੂਗੀ ਜੀ ਚਾਰ ਦਾ ਸਾਡਾ ਬਣਦਾ ਨਹੀਂ ਹੈਗਾ, ਉਹ ਸਾਡੇ ਤੋਂ ਇਹਦੇ ਵਿੱਚ ਅੱਧਾ ਮੀਟਰ ਲੈ ਸਕਦੇ ਹੋ ਸਾਢੇ ਚਾਰ ਦਾ, ਕਿਉਂਕਿ ਢਾਈ ਦੀ ਸ਼ਰਟ ਸਾਡੇ ਕੋਲ ਫਿਰ ਰਹਿ ਜੂਗੀ, ਉਹ ਆਪਾਂ ਕਿਸੇ ਭੈਣ ਨੂੰ ਢਾਈ ਦੀ ਸ਼ਰਟ ਦੇ ਦੇਵਾਂਗੇ। ਲਓ ਜੀ, ਇਹਦੇ ਵਿੱਚ ਨੈਕਸਟ ਕਲਰ ਇਹ ਵਾਲਾ ਆ ਗਿਆ। ਇਹਦੇ ਵਿੱਚ ਇੰਨੇ ਕੁ ਜ਼ਿਆਦਾ ਸੂਟ ਆਏ ਸੀਗੇ ਕੱਲ੍ਹ, ਬਹੁਤ ਜ਼ਿਆਦਾ ਇਸ ਕਲਰ ਦੇ ਵਿੱਚ। ਲਓ ਜੀ, ਇਹ ਆ ਗਿਆ ਤਿੰਨ ਸੱਠ ਦਾ ਆਪਣੇ ਕੋਲੇ। ਇਹ ਦੋ ਮੀਟਰ ਦਾ ਪੀਸ ਹੈ ਜੀ। ਅਤੇ ਇੱਕ ਪੀਸ ਇਹ ਹੈ, ਇਹ ਤਾਂ ਪਤਾ ਨਹੀਂ ਕਿੰਨੇ ਦਾ, ਇਹਦੀ ਸਲਿੱਪ ਨਹੀਂ ਲੱਗੀ, ਮੀਟਰ ਕੁ ਦਾ ਪੀਸ ਹੋਊਗਾ ਜੀ ਇਹ। ਅਤੇ ਉਸ ਤੋਂ ਬਾਅਦ ਆ ਗਿਆ ਜੀ ਪੰਜ ਮੀਟਰ ਦਾ ਪ੍ਰੋਪਰ ਸੂਟ। ਅਤੇ ਨੈਕਸਟ ਕਲਰ ਆ ਗਿਆ ਜੀ, ਬਹੁਤ ਹੀ ਪਿਆਰਾ ਜਿਹਾ ਗ੍ਰੇ ਜਿਹਾ ਸ਼ੇਡ ਹੈਗਾ, ਤਿੰਨ ਮੀਟਰ ਦਾ ਅਤੇ ਚਾਰ ਮੀਟਰ ਦਾ। ਇਹਦੇ ਵਿੱਚੋਂ ਵੀ ਆਪਾਂ ਇੱਦਾਂ ਹੀ ਕਰ ਸਕਦੇ ਹਾਂ, ਜੇ ਕਿਸੇ ਨੇ ਸਾਢੇ ਚਾਰ ਦਾ ਬਣਾਉਣਾ ਨਾ, ਵੀ ਚਲੋ ਖੁੱਲ੍ਹਾ ਡੁੱਲਾ ਜਿਹਾ ਹੋ ਜਾਊਗਾ, ਤਾਂ ਆਪਾਂ ਇਹਦੇ ਵਿੱਚ ਅੱਧਾ ਮੀਟਰ ਇਹਨੂੰ ਦੇ ਦੇਵਾਂਗੇ। ਜੇ ਸਾਰਾ ਲੈਣਾ ਚਾਹੁੰਦੇ ਹੋਗੇ, ਇੱਕ ਦੀ ਸ਼ਰਟ ਇੱਕ ਦਾ ਪ੍ਰੋਪਰ ਸੂਟ ਬਣ ਜਾਣਾ ਹੈਗਾ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ ਬੜਾ ਪਿਆਰਾ ਜਿਹਾ ਸ਼ੇਡ ਹੈ ਵੀ ਪਿਸਤਾ, ਤਿੰਨ ਦਸ ਦਾ ਅਤੇ ਤਿੰਨ ਦਾ। ਚਲੋ ਜੀ, ਇਹ ਵਾਲਾ ਪ੍ਰਿੰਟ ਵੀ ਬਹੁਤ ਆ ਰਿਹਾ ਹੈਗਾ ਆਪਣੇ ਕੋਲੇ ਅਤੇ ਬਹੁਤ ਹੀ ਪਿਆਰਾ ਬਿਸਕਿਟੀ ਜਿਹਾ ਸ਼ੇਡ ਹੈਗਾ। ਲਓ ਜੀ, ਚਾਰ ਦਸ ਦਾ ਪੀਸ ਐਂਡ ਡੇਢ ਮੀਟਰ ਦਾ ਪੀਸ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਬਲੈਕ ਦੇ ਵਿੱਚ, ਸਾਢੇ ਤਿੰਨ ਮੀਟਰ ਦਾ ਪੀਸ ਹੈ ਜੀ ਅਤੇ ਦੋ ਤੀਹ ਦਾ ਹੈਗਾ ਜੀ। ਨੈਕਸਟ ਫਿਰ ਬਲੈਕ ਦੇ ਵਿੱਚ ਆ ਗਿਆ ਜੀ, ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਆਪਣਾ ਪਿਛਲੇ ਕੱਟ ਪੀਸਾਂ ਦੇ ਵਿੱਚ ਵੀ ਆਇਆ ਸੀ। ਇੱਕ ਤਿੰਨ ਮੀਟਰ ਦਾ ਪੀਸ ਹੈ ਜੀ ਇਹ, ਇੱਕ ਚਾਰ ਮੀਟਰ ਦਾ, ਸੱਤ ਮੀਟਰ ਹੈ। ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਛੇ ਦਸ ਦਾ ਪੀਸ ਹੈਗਾ ਜੀ। ਇਹਨੂੰ ਤੁਸੀਂ ਸਾਡੇ ਤੋਂ ਸਾਢੇ ਚਾਰ ਮੀਟਰ ਵੀ ਲੈ ਸਕਦੇ ਹੋ, ਕਿਉਂਕਿ ਸਾਡੇ ਕੋਲੇ ਦੋ ਦਸ ਦੀ ਸ਼ਰਟ ਫੇਰ ਬਚ ਜੂਗੀ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਵਾਲਾ ਪ੍ਰਿੰਟ ਵੀ ਬਹੁਤ ਆਇਆ, ਤਿੰਨ ਮੀਟਰ ਦਾ ਹੈਗਾ ਐਂਡ ਤਿੰਨ ਵੀਹ ਦਾ ਹੈਗਾ। ਅਤੇ ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਹਾਂਜੀ, ਅਤੇ ਹੁਣ ਆਪਾਂ ਦਿਖਾ ਰਹੇ ਹਾਂ ਤਿੰਨ ਮੀਟਰ ਦੇ। ਤਿੰਨ ਮੀਟਰ ਦਾ ਪੀਸ ਹੈ, ਤੁਸੀਂ ਸ਼ਰਟ ਲੈ ਕੇ ਬੋਟਮ ਲੈ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਆ ਗਿਆ ਜੀ ਮਸਟਰਡ ਕਲਰ ਦੇ ਵਿੱਚ ਤਿੰਨ ਮੀਟਰ ਦਾ, ਜੈਲੋ ਜਿਹਾ ਹੈਗਾ, ਮਸਟਰਡ ਨਹੀਂ ਕਹਿ ਸਕਦੇ ਇਹਨੂੰ, ਜੈਲੋ ਹੀ ਹੈਗਾ, ਬਟ ਭੜਕੀਲਾ ਜਿਹਾ ਜੈਲੋ ਨਹੀਂ ਹੈਗਾ। ਲਓ ਜੀ, ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਪੀਸ ਹੈ ਜੀ ਬਰੀਕ ਬੂਟੀ ਦੇ ਵਿੱਚ। ਲਓ ਜੀ, ਇੱਕ ਬਹੁਤ ਹੀ ਸੋਹਣਾ ਜਿਹਾ ਕਲਰ ਆ ਗਿਆ ਇੱਕ, ਤਿੰਨ ਮੀਟਰ ਦਾ ਹੈਗਾ ਜੀ ਇਹ ਸ਼ਰਟ ਪੀਸ। ਲਓ ਭੈਣੋ, ਇਹਦੇ ਵਿੱਚ ਵੀ ਤਿੰਨ ਮੀਟਰ ਦਾ ਆ ਗਿਆ ਜੀ। ਇਹ ਤੁਸੀਂ ਕਹਿ ਰਹੇ ਸੀ ਨਾ ਤਿੰਨ ਵੀ ਵੱਡਾ ਪੀਸ ਕੱਲ੍ਹ ਆਇਆ ਸੀਗਾ ਇੱਕ, ਇਹ ਤਿੰਨ ਮੀਟਰ ਦਾ ਆ ਗਿਆ ਜੀ ਮੈਰੂਨ ਦੇ ਵਿੱਚ। ਕੱਲ੍ਹ ਮੈਨੂੰ ਬਹੁਤ ਮੈਸੇਜ ਆ ਰਹੇ ਸੀ। ਇਹ ਵੀ ਤਿੰਨ ਮੀਟਰ ਦਾ ਜੀ, ਇੱਕ ਮੀਟਰ ਤੇ ਦੋ ਮੀਟਰ, ਤਿੰਨ ਮੀਟਰ ਦਾ ਹੈਗਾ। ਤੇ ਲਓ ਜੀ, ਤਿੰਨ ਮੀਟਰ।
ਤੇ ਲਓ ਜੀ, ਤਿੰਨ ਮੀਟਰ। ਇਹਦੇ ਨਾਲ ਨਾ ਤੁਸੀਂ ਇਸ ਕਲਰ ਦੀ ਬਾਟਮ ਬਣਾ ਕੇ ਬਹੁਤ ਸੋਹਣਾ ਜਿਹਾ, ਜਿੱਦਾਂ ਆਪਾਂ ਇਹਦੇ ਵਿੱਚ ਹੈਗਾ ਨਾ ਪਿਸਤਾ ਜਿਹਾ ਸ਼ੇਡ ਹੈਗਾ, ਇਹ ਇਹ ਘੀਆ ਜਿਹਾ ਸ਼ੇਡ, ਇਹਦੇ ਨਾਲ ਕਲਰ ਦੀ ਬਾਟਮ ਬਣਾ ਕੇ ਤੁਸੀਂ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋਗੇ ਇਹਨੂੰ, ਇਸੇ ਕਲਰ ਦੀ ਲੇਸ ਇਹਦੇ ਤੇ ਡਿਜ਼ਾਈਨ ਕਰਕੇ। ਲਓ ਜੀ, ਤਿੰਨ ਮੀਟਰ। ਲਓ ਜੀ, ਇਹਦੇ ਵਿੱਚ ਵੀ ਤਿੰਨ ਮੀਟਰ ਦਾ ਆ ਗਿਆ, ਇਹ ਵੀ ਤਿੰਨ ਮੀਟਰ ਦਾ ਹੈਗਾ ਜੀ। ਤੇ ਇਹ ਵੀ ਤਿੰਨ ਮੀਟਰ ਦਾ ਹੈਗਾ ਜੀ। ਫਰੋਜ਼ੀ ਖੋਲ ਕੇ ਦਿਖਾ ਦਿੰਦੀ, ਇਹਦਾ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਹੈਗਾ। ਲਓ ਜੀ, ਤਿੰਨ ਮੀਟਰ। ਲਓ ਜੀ, ਸਾਢੇ ਤਿੰਨ ਮੀਟਰ ਦਾ ਹੈਗਾ ਇਹ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈ ਇਹਦਾ ਵੀ। ਤਿੰਨ ਵੀਹ ਦਾ ਹੈ ਜੀ ਐਂਡ ਤਿੰਨ ਮੀਟਰ ਦਾ ਪੀਸ ਹੈ ਜੀ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਕਿ ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ, ਤੁਸੀਂ ਲੈ ਸਕਦੇ ਹੋਗੇ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ ਚਾਹੂੰਗੀ, ਇਹ ਵਾਲੇ ਦੇ ਮੈਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀਗੇ ਵੀ ਕਿੰਨੇ ਮੀਟਰ ਦਾ। ਇੱਕ ਤਾਂ ਅੱਧਾ ਮੀਟਰ ਦਾ ਪੀਸ ਹੈਗਾ ਜੀ ਇਹਦੇ ਵਿੱਚ ਆਪਣੇ ਕੋਲੇ, ਇੱਕ ਦੋ ਨੱਬੇ ਦਾ ਹੈਗਾ, ਮਤਲਬ ਸਾਢੇ ਕੁ ਤਿੰਨ ਮੀਟਰ ਸਟੱਫ ਹੈਗਾ ਇਹ, ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਇਹ ਕਲਰ ਵੀ ਹੈਗਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਾਸਟਲੀ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ nine two five three one one five zero three six. Thank you ਜੀ। ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਦਾ ਸੂਟ ਹੈ ਜੀ। Thank.